kavita ਵਰਗੀ ਹੋ ਨੀ ਜਿੰਦੇ, kavita ਵਰਗੀ ਹੋ। kavita ਵਰਗੀ ਹੋ ਨੀ ਜਿੰਦੇ, kavita ਵਰਗੀ ਹੋ। ਵਰਕਾ ਵਰਕਾ ਜਜ਼ਬਾ ਧੜਕੇ, ਅੱਖਰ ਅੱਖਰ ਲੋ। ਜਜ਼ਬਾ kavita ਵਰਗੀ ਹੋ ਨੀ ਜਿੰਦੇ, kavita ਵਰਗੀ ਹੋ। ਵਰਕਾ ਵਰਕਾ ਜਜ਼ਬਾ ਧੜਕੇ, ਅੱਖਰ ਅੱਖਰ ਲੋ। kavita ਸੱਚ ਦੇ ਨਾਲ ਖੜੀ ਹੈ, kavita ਸੱਚ ਦੇ ਨਾਲ ਖੜੀ ਹੈ, ਵਾਂਗ ਭਗੌਤੀ ਖੂਬ ਲੜੀ ਹੈ। ਜਿਸਨੇ ਵੀ ਬੰਦ ਬੰਦ ਪੜ੍ਹੀ ਹੈ, ਰਗ ਰਗ ਉੱਠੇ ਰੋਹ। kavita ਵਰਗੀ ਹੋ ਨੀ ਜਿੰਦੇ, kavita ਵਰਗੀ ਹੋ। kavita ਸਾਂਝਾਂ ਦਾ ਇੱਕ ਪੁੱਲ ਹੈ, kavita ਸਾਂਝਾਂ ਦਾ ਇੱਕ ਪੁੱਲ ਹੈ। kavita ਅਮਨਾਂ ਦੀ ਬੁਲਬੁਲ ਹੈ, kavita ਰੋਹੀ ਖਿੜਿਆ ਫੁੱਲ ਹੈ, ਜੀਵਨ ਦੀ ਕਨਸੋ। kavita ਵਰਗੀ ਹੋ ਨੀ ਜਿੰਦੇ, kavita ਵਰਗੀ ਹੋ। kavita ਪਾਣੀ ਦੀ ਇੱਕ ਛੱਲ ਹੈ, kavita ਪਾਣੀ ਦੀ ਇੱਕ ਛੱਲ ਹੈ, ਰੂਹਾਂ ਦੇ ਸੰਗ ਰੂਹ ਦੀ ਗੱਲ ਹੈ। kavita ਜ਼ਖਮਾਂ ਦੀ ਮਲਹਮ ਹੈ, ਜਾਗੇ ਸੱਜਰਾ ਮੋਹ। kavita ਵਰਗੀ ਹੋ ਨੀ ਜਿੰਦੇ, kavita ਵਰਗੀ ਹੋ। ਖਿੜ ਜਾਵੇ ਹੱਥਾਂ ਦੀ ਮਹਿੰਦੀ, ਖਿੜ ਜਾਵੇ ਹੱਥਾਂ ਦੀ ਮਹਿੰਦੀ, ਸੋਚਾਂ ਤੋਂ ਹੈ ਕਾਲਖ ਲਹਿੰਦੀ। ਖਿੜ ਜਾਵੇ ਹੱਥਾਂ ਦੀ ਮਹਿੰਦੀ, ਸੋਚਾਂ ਤੋਂ ਹੈ ਕਾਲਖ ਲਹਿੰਦੀ, ਅਨਪੜ੍ਹਤਾ ਨੂੰ ਦੰਦਲ ਪੈਂਦੀ, ਖੁਰ ਭਰ ਜਾਵੇ ਖੁਸ਼ਬੋ। ਖਿੜ ਜਾਵੇ ਹੱਥਾਂ ਦੀ ਮਹਿੰਦੀ, ਸੋਚਾਂ ਤੋਂ ਹੈ ਕਾਲਖ ਲਹਿੰਦੀ, ਅਨਪੜ੍ਹਤਾ ਨੂੰ ਦੰਦਲ ਪੈਂਦੀ, ਭਰ ਜਾਵੇ ਖੁਸ਼ਬੋ। kavita ਵਰਗੀ ਹੋ ਨੀ ਜਿੰਦੇ, kavita ਵਰਗੀ ਹੋ। ਤੋ ਆਖਰੀ ਹੈ ਕਿ kavita ਬਾਲਾਂ ਦੀ ਕਿਲਕਾਰੀ, kavita ਬਾਲਾਂ ਦੀ ਕਿਲਕਾਰੀ, kavita ਧੀਆਂ ਦੀ ਫੁਲਕਾਰੀ, kavita ਮਿੱਟੀ ਦੀ ਖੁ- ਖੁਦਾਰੀ, ਪਾਏ ਕਲੇਜੇ ਖੋਹ। kavita ਵਰਗੀ ਹੋ ਨੀ ਜਿੰਦੇ, kavita ਵਰਗੀ ਹੋ। ਵਰਕਾ ਵਰਕਾ ਜਜ਼ਬਾ ਧੜਕੇ, ਅੱਖਰ ਅੱਖਰ ਲੋ। kavita ਵਰਗੀ ਹੋ ਨੀ ਜਿੰਦੇ, kavita ਵਰਗੀ ਹੋ। ਸ਼ੁਕਰੀਆ ਵੀਰੇ, ਸ਼ੁਕਰੀਆ।